ਸਤਿ ਸ਼੍ਰੀ ਅਕਾਲ ਦੋਸਤੋ, Sath Television ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਜਿੰਦਰ ਸਿੰਘ ਭੰਗੂ। ਅੱਜ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਹਾਂ ਇੱਕ ਵਿਸ਼ੇਸ਼ ਖਬਰ। ਦੋਸਤੋ, ਦਿੱਲੀ ਦੇ ਵਿੱਚ ਅੱਜ ਇੱਕ ਮੀਟਿੰਗ ਹੈ। ਉਸ ਮੀਟਿੰਗ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਸੀਟ ਸ਼ੇਅਰਿੰਗ ਲੈ ਕੇ ਗੱਲਬਾਤ ਕਰ ਸਕਦੀ ਹੈ। ਯਾਨੀ ਕਿ ਵੀਹ ਸੌ ਚੌਵੀ ਦੇ ਵਿੱਚ ਮਈ ਦੇ ਵਿੱਚ ਖਾਸ ਕਰਕੇ ਲੋਕ ਸਭਾ ਦੀਆਂ ਚੋਣਾਂ ਨੇ। ਇਹਨਾਂ ਚੋਣਾਂ ਦੇ ਵਿੱਚ ਆਪਾਂ ਨੂੰ ਪਤਾ ਕਿ ਬੀਜੇਪੀ ਨੂੰ ਸੱਤਾ ਤੋਂ ਉਲਾਂਭੇ ਕਰਨ ਦੇ ਲਈ ਕਾਂਗਰਸ ਨੇ ਇੱਕ ਇੰਡੀਆ ਨਾਮ ਦਾ ਗਰੁੱਪ ਬਣਾਇਆ, ਜਿਹਦੇ 'ਚ ਤਮਾਮ ਦੇਸ਼ ਭਰ ਦੇ ਵਿੱਚੋਂ ਪਾਰਟੀਆਂ ਲਈ ਗਈਆਂ ਨੇ। ਉਹਨਾਂ ਪਾਰਟੀਆਂ ਦੇ ਵਿੱਚ ਇੱਕ ਪਾਰਟੀ ਆਮ ਆਦਮੀ ਪਾਰਟੀ ਵੀ ਹੈਗੀ ਹੈ ਤੇ ਅੱਜ ਇਹਨਾਂ ਦੀ ਮੀਟਿੰਗ ਹੈਗੀ ਹੈ। ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਹੋ ਸਕਦਾ ਕਿ ਦੇਸ਼ ਦੇ ਵਿੱਚ ਕਾਂਗਰਸ ਕਿੰਨੀਆਂ ਸੀਟਾਂ ਤੇ ਲੜੂਗੀ ਤੇ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਤੇ ਲੜੂਗੀ, ਐਨਡੀਏ ਗਰੁੱਪ ਦੀਆਂ ਜਿਹੜੀ ਵੱਖੋ ਵੱਖਰੀ ਧਿਰਾਂ ਨੇ ਉਹਨਾਂ ਨੂੰ ਕਿੰਨੀਆਂ ਕਿੰਨੀਆਂ ਸੀਟਾਂ ਦਿੱਤੀਆਂ ਜਾਣਗੀਆਂ। ਪਰ ਖਾਸ ਕਰਕੇ ਅੱਜ ਦੀ ਜਿਹੜੀ ਮੀਟਿੰਗ ਸੇਧਿਤ ਹੈਗੀ ਹੈ, ਇਹ ਸੇਧਿਤ ਹੈਗੀ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਜਿਹੜੀਆਂ ਸੀਟਾਂ ਨੇ ਉਹ ਸੀਟਾਂ ਦਿੱਤੀਆਂ ਜਾਣਗੀਆਂ। ਇਸ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾ ਸਕਦਾ, ਇਹ ਗੱਲ ਵਿਚਾਰੀ ਜਾ ਸਕਦੀ ਹੈ। ਯਾਨੀ ਕਿ ਹੁਣ ਮੈਂ ਗੱਲ ਜੇਕਰ ਪੰਜਾਬ ਦੀ ਕਰਾਂ, ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈਗੀ ਹੈ ਪੰਜਾਬ ਦੀ, ਜਿਹਦੇ 'ਚ ਰਾਜਾ ਵੜਿੰਗ ਹੈਗੇ ਨੇ, ਪ੍ਰਤਾਪ ਸਿੰਘ ਬਾਜਵਾ ਹੈਗੇ ਨੇ ਜਾਂ ਹੋਰ ਕਾਂਗਰਸੀ ਲੀਡਰ ਹੈਗੇ ਨੇ, ਉਹ ਇਸ ਗੱਲ ਨੂੰ ਨਕਾਰ ਰਹੇ ਨੇ। ਉਹ ਕਹਿੰਦੇ ਨੇ ਕਿ ਸਾਡਾ ਆਮ ਆਦਮੀ ਪਾਰਟੀ ਦੇ ਨਾਲ ਕੋਈ ਸਮਝੌਤਾ ਨਹੀਂ ਹੋਊਗਾ, ਅਸੀਂ ਆਮ ਆਦਮੀ ਪਾਰਟੀ ਦੇ ਨਾਲ ਸਮਝੌਤਾ ਕਰਨ ਦੇ ਲਈ ਬਿਲਕੁਲ ਰਾਜ਼ੀ ਨਹੀਂ ਹੈਗੇ, ਅਸੀਂ ਆਮ ਆਦਮੀ ਪਾਰਟੀ ਦੇ ਨਾਲ ਸਮਝੌਤਾ ਕਰਕੇ ਕਿਸੇ ਤਰ੍ਹਾਂ ਦੀ ਜਿਹੜੀ ਇਲੈਕਸ਼ਨ ਹੈ ਉਹ ਇਲੈਕਸ਼ਨ ਅਸੀਂ ਨਹੀਂ ਲੜਾਂਗੇ। ਦੂਜੇ ਪਾਸੇ Navjot Singh Sidhu ਵੀ ਹੈਗੇ ਨੇ। Navjot Singh Sidhu ਇਹ ਗੱਲ ਕਹਿੰਦੇ ਨੇ ਕਿ ਜੋ ਹਾਈ ਕਮਾਨ ਕਰੂਗੀ ਉਹ ਚੀਜ਼ ਜਿਹੜੀ ਹੋਊਗੀ ਸਾਨੂੰ ਉਹ ਚੀਜ਼ ਮਨਜ਼ੂਰ ਹੋਊਗੀ। ਆਹ ਚੀਜ਼ Navjot Singh Sidhu ਦੋਸਤੋ ਕਹਿ ਰਹੇ ਨੇ। ਅੱਜ ਆਮ ਆਦਮੀ ਪਾਰਟੀ ਦੇ ਤਿੰਨ ਜਿਹੜੇ ਲੀਡਰ ਨੇ, ਵੱਡੇ ਲੀਡਰ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਇਸ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਊਗਾ ਕਿ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਦੀਆਂ ਕਿੰਨੀਆਂ ਸੀਟਾਂ ਨੇ ਜਿਹੜੀਆਂ ਉਹ ਸੀਟਾਂ ਦੇਣੀਆਂ ਨੇ। ਦੂਜੇ ਪਾਸੇ ਇਸੇ ਗੱਲ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਘਮਸਾਨ ਮਚਿਆ ਹੋਇਆ। ਪੰਜਾਬ ਦੀ ਕਾਂਗਰਸ ਲੀਡਰਸ਼ਿਪ ਕਹਿੰਦੀ ਹੈ ਕਿ ਅਸੀਂ ਅਲਾਈਅੰਸ ਦੇ ਵਿੱਚ ਨਹੀਂ ਲੜਾਂਗੇ, ਜੇਕਰ ਅਸੀਂ ਅਲਾਈਅੰਸ ਦੇ ਵਿੱਚ ਲੜਾਂਗੇ ਤਾਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੀਆਂ ਸਟੇਟ ਦੇ ਵਿੱਚ, ਪੰਜਾਬ ਰਾਜ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਅਸੀਂ ਉਹਨਾਂ ਚੋਣਾਂ ਦੇ ਵਿੱਚ ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ। ਇਸ ਗੱਲ ਨੂੰ ਲੈ ਕੇ ਕੁੰਡੀ ਜਿਹੜੀ ਹੈਗੀ ਹੈ ਉਹ ਕੁੰਡੀ ਫਸੀ ਹੋਈ ਹੈ। ਦੂਜੇ ਪਾਸੇ Navjot Singh Sidhu ਆਪਣੇ ਵੱਖਰੇ ਪ੍ਰੋਗਰਾਮ ਕਰ ਰਹੇ ਨੇ। ਰਾਜਾ ਵੜਿੰਗ ਕਹਿ ਰਹੇ ਨੇ ਕਿ Navjot Singh Sidhu ਆਪਣਾ ਵੱਖਰਾ ਅਖਾੜਾ ਲਾਉਣਾ ਬੰਦ ਕਰਨ। ਇਸ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹੀ ਸੀ ਕਿ Navjot Singh Sidhu ਆਪਣਾ ਜਿਹੜਾ ਅਖਾੜਾ ਉਹ ਬੰਦ ਕਰਨ। ਬੀਤੇ ਕੱਲ੍ਹ ਕੋਟ ਸ਼ਮੀਰ ਦੇ ਵਿੱਚ ਰੈਲੀ ਸੀ, ਨੌ ਤਰੀਕ ਦਾ ਫਿਰ ਪ੍ਰੋਗਰਾਮ ਹੈ Navjot Singh Sidhu ਦਾ। ਯਾਨੀ ਕਿ Navjot Singh Sidhu ਨੇ ਵੀ ਜਿਹੜੇ ਆਪਣੇ ਵੱਡੇ ਪ੍ਰੋਗਰਾਮ ਨੇ ਉਹ ਪ੍ਰੋਗਰਾਮ ਉਲੀਕੇ ਹੋਏ ਨੇ। ਕਾਂਗਰਸ ਦੋਫਾੜ ਨਜ਼ਰ ਆ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਦੂਜੇ ਪਾਸੇ ਸੀਟ ਸ਼ੇਅਰਿੰਗ ਦਾ ਰੌਲਾ ਜਿਹੜਾ ਲਗਾਤਾਰ ਪਿਆ ਹੋਇਆ, ਅੱਜ ਮੀਟਿੰਗ ਹੈ। ਫਿਲਹਾਲ ਤਾਂ ਪਹਿਲਾਂ ਤਾਂ ਇਹ ਗੱਲਾਂ ਵੀ ਬਾਹਰ ਹੀ ਆ ਗਈਆਂ ਸੀ ਤਕਰੀਬਨ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਸਮਝੌਤਾ ਉਹ ਸਮਝੌਤਾ ਤਕਰੀਬਨ ਤਕਰੀਬਨ ਹੋ ਚੁੱਕਿਆ ਕਿ ਸੱਤ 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 ਛੇ ਸੱਤ ਪੰਜ ਦੇ ਨਾਲ ਜਿਹੜੀ ਮਿਲਣੀ ਹੈ ਮਿਲਣੀ ਉਹ ਹੋ ਚੁੱਕੀ ਹੈ ਕਿ ਕਾਂਗਰਸ ਪੰਜਾਬ ਦੇ ਵਿੱਚ ਇੰਨੀਆਂ ਸੀਟਾਂ ਤੇ ਲੜੂਗੀ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਇੰਨੀਆਂ ਸੀਟਾਂ ਤੇ ਜਿਹੜੀ ਹੈਗੀ ਹੈ ਉਹ ਦੋਸਤੋ ਲੜੂਗੀ। ਧੰਨਵਾਦ।